ਥਾਣਾ ਗੁਰਾਇਆ ਨਜ਼ਦੀਕ ਹੋਇਆ ਹਾਦਸਾ ਅਣਪਛਾਤੇ ਵਾਹਨ ਵੱਲੋਂ ਮਾਰੀ ਟੱਕਰ ਗੁਰਾਇਆ ਦੇ ਅੱਟਾ ਪਿੰਡ ਦੇ ਗੇਟ ਦੇ ਸਾਹਮਣੇ ਵਾਪਰੇ ਦਰਦਨਾਕ ਹਾਦਸੇ ਵਿੱਚ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਤ ਹੋ ਗਈ ਹੈ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਆਈ 바ਵਾ ਸਿੰਘ ਨੇ ਦੱਸਿਆ ਸਵੇਰੇ 7 ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ ਹੈ ਪਠਾਨਕੋਟ ਤੋਂ ਗੁਰਦਾਹ ਨੂੰ ਜਾ ਰਹੇ ਹਿਤੇਸ਼ ਸ਼ਰਮਾ ਪੁੱਤਰ ਰਵਿੰਦਰ ਸ਼ਰਮਾ ਵਾਸੀ ਪਠਾਨਕੋਟ ਜੋ ਗੁਰਦਾਹ ਵਿਖੇ ਨੌਕਰੀ ਕਰਦਾ ਹੈ ਆਪਣੀ ਗ੍ਰੈਂਡ ਵਿਟਾਰਾ ਗੱਡੀ ਵਿੱਚ ਪਰਿਵਾਰ ਸਮੇਤ ਗੁਰਦਾਹ ਵੱਲ ਜਾ ਰਿਹਾ ਸੀ ਜਿਸ ਦੀ ਗੱਡੀ ਸਪਲੈਂਡਰ ਮੋਟਰਸਾਈਕਲ ਨਾਲ ਟਕਰਾ ਗਈ ਉਨਾ ਦਸਿਆ ਕਿ ਮੌਕੇ ਤੇ ਮੌਜੂਦ ਲੋਕਾਂ ਦੇ ਦੱਸਣ ਮੁਤਾਬਿਕ ਮੋਟਰਸਾਈਕਲ ਗੱਡੀ ਦੇ ਵਿੱਚ ਹੀ ਫਸ ਗਿਆ ਜਦ ਕਿ ਮੋਟਰਸਾਈਕਲ ਸਵਾਰ ਵਿਅਕਤੀ ਇੱਥਾਂ ਡਿੱਗ ਗਿਆ ਅਤੇ ਗੱਡੀ ਮੋਟਰਸਾਈਕਲ ਨੂੰ ਕਈ ਮੀਟਰ ਤੱਕ ਅੱਗੇ ਲੈ ਆਈ ਮਿਲ ਤੱਕ ਤੇ ਦੀ ਪਛਾਣ ਚ ਲਮਨ ਸਿੰਘ ਵਾਸੀ ਤੰਦੂਰ ਦਾ ਕੁੜੇਪੁਰ ਆਇਆ ਵੱਜੋ ਹੋਈ ਹੈ ਪੁਲਿਸ ਕੋਲੋਂ ਗੁੰਮੇ ਵਾਹਨ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਕੈਮਰਾਮੈਨ ਪਵਨ ਪਨੋੜ ਦੇ ਨਾਲ ਗੁਰਾਇਆ ਤੋਂ ਰਾਜਕੁਮਾਰ ਮੰਡਲ ਵੀ ਖਾਸ ਰਿਪੋਰਟ ਇਹ ਵੀ ਇੱਕ ਹਤੀਸ਼ ਸ਼ਰਮਾ ਸਾਨੂੰ ਰਵਿੰਦਰ ਸ਼ਰਮਾ ਬਾਤੀ ਪਖਾਨਕੋਟ ਇਹ ਰਹਿਣ ਵਾਲਾ ਹੈ ਤੇ ਗੁਰਗਾਉਂ ਨੌਕਰੀ ਕਰਦਾ ਇਹ ਆਪਣੇ ਪਰਿਵਾਰ ਸਮੇਤ ਐਚ ਆਰ 26 ਐਫ ਵੀ 8417 ਗੱਡੀ ਤੇ ਜਾ ਰਿਹਾ ਸੀਗਾ ਗਰਾਇਆ ਸਾਈਡ ਤੋਂ ਗੁਰਗਾਉਂ ਨੂੰ ਇਹਨਾਂ ਦੇ ਅੱਗੇ ਇੱਕ ਮੋਟਰਸਾਈਕਲ ਜਾ ਰਿਹਾ ਸੀਗਾ ਮੋਟਰਸਾਈਕਲ ਨੰਬਰ PV37K45GYC ਹੀਰੋ ਸਪਲੈਂਡਰ ਆ ਜੋ ਜਸਪ੍ਰੀਤ ਗੌਰ ਰੁੜਗਾ ਖੁਰਦ ਦੇ ਨਾਮ ਤੇ ਇਹਦੀ ਆਰ.ਸੀ ਆ ਤੇ ਇਹ ਹਜੇ ਮਰਨ ਵਾਲੇ ਬੰਦੇ ਦਾ ਪਤਾ ਨਹੀਂ ਲੱਗਾ ਗਾਉਣਿਆਂ ਨੂੰ ਜਿਹੜੀ ਇਹ ਡੈੱਡ ਬੋਡੀ ਸਿਵਲ ਹਸਪਤਾਲ ਫਲੋਰ ਪਹੁੰਚਾਤੀ ਆ ਇਹਦੇ ਬਾਰਤਾਂ ਤੋਂ ਪਤਾ ਕਰਕੇ ਜੋ ਬੰਦੇ ਕਾਨੂੰਨੀ ਗਰਭਾਈ ਕੀਤੀ ਹੈ ਇਹ ਐਕਸੀਡੈਂਟ ਕਿੱਦਾਂ ਹੋਇਆ ਜਿਦਾਂ ਲੱਗਦਾ ਪਿੱਛੋਂ ਹਿੱਟਾ ਇਹ ਕਿੱਦਾਂ ਹੋਇਆ ਇਹ ਜਿਹੜਾ ਹੈ ਰਾਗੀਰਾਂ ਦੇ ਦਸਣ ਮਤਾ ਹੋ ਗਿਆ ਜਿਹੜੀ ਜਿਹੜੀ ਆਕਾਰ ਇਹ ਵੀ ਪਿੱਛੋਂ ਹਿੱਟ ਹੋਈ ਆ ਮੋਟਰਸਾਈਕਲ ਦੇ ਨਾਲ ਬਾਕੀ ਮੌਕੇ ਤੇ ਜਾ ਕੇ ਸਾਰੀ ਜਾਂਚ ਕਰਕੇ ਪਤਾ ਲਗੂ ਵੀ ਕਿੱਦਾਂ ਹੋਇਆ ਬੰਦੇ ਦੇ ਡੱਪ ਹੋ ਗਿਆ ਜੀ ਹਾਂਜੀ ਇੱਥੋਂ ਠੀਕ ਸੀਗਾ ਤੇ ਉਹਦੀ ਰਸਤੇ ਦੇ ਵਿੱਚ ਜਾਂਦਿਆ ਮੌਤ ਹੋ ਗਈ ਕਿੰਨੇ ਕੁ ਮੋੜ ਦੇ ਜੀ ਬੰਦੇ ਸੀ ਨੰਬਰ ਉਹਦੀ ਹੈਗੀ ਆ 65 ਸਾਲ ਦੀ 66 ਸਾਲ ਦੀ ਸਨਾਖ ਤਾਂ ਹਜੇ ਨਹੀਂ ਹੋਈ ਬੰਦੇ ਸਨਾਖ ਤਾਂ ਹਜੇ ਨਹੀਂ ਹੋਈ ਉਦਾਂ ਪਤਾ ਲੱਗਣ ਡਿਆ ਵੀ ਉਹ ਝਲਮਣ ਸਿੰਘ ਉਹਦਾ ਨਾਂ ਆ ਬਾਕੀ ਉਹਦੇ ਬਾਰਸਾਂ ਨੂੰ ਬੁਲਾ ਕੇ ਤਾਂ ਪਤਾ ਲੱਗੂਗਾ ਇਹਦੇ ਪਿੰਡ ਦੇ ਗੱਲ ਹਜੇ ਰੁੜਕਾ ਹੋਰ ਦੱਸ ਜੀ